ਅੰਮ੍ਰਿਤਸਰ ਤਰਨਤਾਰਨ ਰੋਡ ਤੇ ਹੋਇਆ ਕਾਰ ਦਾ ਤੇ ਟਰੱਕ ਦਾ ਐਕਸੀਡੈਂਟ, ਕਾਰ ਚਾਲਕ ਦੀ ਲੱਥੀ ਗਰਦਨ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਉੱਡੇ ਪਰਖੱਚੇ। ਕਾਰ ਦੀ ਸਪੀਡ ਜ਼ਿਆਦਾ ਤੇਜ਼ ਹੋਣ ਕਾਰਨ ਵਾਪਰਿਆ ਇਹ ਹਾਦਸਾ। ਅਕਸਰ ਹੀ ਤੇਜ਼ ਰਫ਼ਤਾਰ ਨਾਲ ਕਈ ਸੜਕੀ ਹਾਦਸੇ ਦੇਖਣ ਨੂੰ ਮਿਲਦੇ ਹਨ, ਜਿਸ ਨਾਲ ਕਿ ਕਈ ਅਨਮੋਲ ਜਾਨਾਂ ਵੀ ਚਲੀਆਂ ਜਾਂਦੀਆਂ ਹਨ। ਇਸੇ ਤਰੀਕੇ ਦਾ ਮਾਮਲਾ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਸਾਹਮਣੇ ਆਉਂਦੇ ਟਰੱਕ ਵਿੱਚ ਵੱਜਣ ਨਾਲ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਦੇ ਚਲਦੇ ਕਾਰ ਸਵਾਰ ਦੀ ਮੌਕੇ ਤੇ ਮੌਤ ਹੋਈ ਹੈ। ਇਸ ਸੰਬੰਧੀ ਚਸ਼ਮਦੀਦ ਲੋਕ ਦਾ ਕਹਿਣਾ ਕਿ ਕਾਰ ਸਵਾਰ ਵੱਲੋਂ ਤੇਜ਼ੀ ਨਾਲ ਕਾਰ ਚਲਾ ਸਾਹਮਣੇ ਆ ਰਹੇ ਟਰੱਕ ਨਾਲ ਹਾਦਸਾਗ੍ਰਸਤ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ, ਜਿਸ ਦੇ ਚਲਦੇ ਕਾਰ ਸਵਾਰ ਦੀ ਮੌਤ ਹੋ ਗਈ ਹੈ ਅਤੇ ਇਹ ਹਾਦਸਾ ਇੰਨਾ ਕੁ ਭਿਆਨਕ ਸੀ ਕਿ ਕਾਰ ਚਾਲਕ ਦੀ ਮੌਕੇ ਤੇ ਹੀ ਗਰਦਨ ਹੀ ਕੱਟੀ ਗਈ। ਜਿਸ ਜਗ੍ਹਾ ਤੇ ਹਾਦਸਾ ਹੋਇਆ, ਇਹ ਤਰਨਤਾਰਨ ਰੋਡ ਜੋ ਕਿ ਸਿੰਗਲ ਰੋਡ ਹੈ, ਜਿਸ ਉੱਪਰੋਂ ਹੈਵੀ ਵਹੀਕਲ ਦਾ ਆਉਣਾ ਜਾਣਾ ਆਮ ਹੈ, ਜਿਸ ਨਾਲ ਆਏ ਦਿਨ ਹਾਦਸੇ ਵਾਪਰਦੇ ਹਨ ਅਤੇ ਲੋਕ ਆਪਣੀ ਜਾਨ ਜਲਦਬਾਜ਼ੀ ਦੇ ਚਲਦੇ ਗਵਾ ਬੈਠਦੇ ਹਨ ਅਤੇ ਸਰਕਾਰਾਂ ਅਤੇ ਪ੍ਰਸ਼ਾਸਨ ਦੀ ਅਣਗਹਿਲੀ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਰੋਡ ਉੱਪਰ ਆਉਣ ਵਾਲੇ ਹੈਵੀ ਵਹੀਕਲ ਨੂੰ ਜਾਣ ਤੋਂ ਰੋਕਣ ਦੀ ਲੋੜ ਹੈ ਤਾਂ ਜੋ ਆਏ ਦਿਨ ਹੋਣ ਵਾਲੇ ਹਾਦਸਿਆਂ ਤੇ ਅੰਕੁਸ਼ ਲੱਗ ਸਕੇ। ਉੱਥੇ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਗੱਡੀ ਦਾ ਟਰੱਕ ਦੇ ਨਾਲ ਐਕਸੀਡੈਂਟ ਹੋ ਗਿਆ, ਜਿਹਦੇ 'ਚ ਆਪਦੇ ਗੱਡੀ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅਸੀਂ ਮੌਕੇ ਤੇ ਪੁੱਜੇ, ਜਾਂਚ ਕੀਤੀ ਜਾ ਰਹੀ ਹੈ। ਗੱਡੀ ਟਰੱਕ ਸਵਾਰ ਮੌਕੇ ਤੋਂ ਭੱਜ ਗਿਆ ਹੈ, ਟਰੱਕ ਨੂੰ ਕਾਬੂ ਕਰ ਲਿਆ ਗਿਆ। ਹਾਦਸਾ ਕਾਫੀ ਭਿਆਨਕ ਸੀ ਅਤੇ ਟਰੱਕ ਡਰਾਈਵਰ ਮੌਕੇ ਤੇ ਫਰਾਰ ਹੋ ਗਿਆ ਅਤੇ ਕਾਰ ਚਾਲਕ ਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾਏਗਾ, ਉਸ ਤੋਂ ਬਾਅਦ ਪਰਿਵਾਰ ਦੇ ਹਵਾਲੇ ਕੀਤੀ ਜਾਵੇਗੀ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਗੱਲਬਾਤ ਹੋਈ ਤਰਨਤਾਰਨ ਰੋਡ ਤੇ?
ਗੱਲਬਾਤ ਮੈਂ ਜੀ ਅੰਮ੍ਰਿਤਸਰ ਤੋਂ ਆਉਣ ਡਿਆ ਸਾਂ ਤੇ ਮੈਂ ਵੀ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ, ਅ, ਕਾਫੀ ਵੱਡਾ ਨੁਕਸਾਨ ਹੋਇਆ ਸੀ।
ਜੀ।
ਇਹ ਗੱਡੀ ਵਾਲਾ ਵੀਰ ਇਧਰੋਂ ਆਉਣ ਡਿਆ ਸੀ ਤੇ ਉਧਰੋਂ ਟਰੱਕ ਵਾਲਾ ਆਉਣ ਡਿਆ ਸੀ। ਟਰੱਕ ਵਾਲਾ ਤੇ ਚਲੋ ਫਿਰ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਖਲੋਤਾ, ਕਿਉਂਕਿ ਗੱਡੀ ਵਾਲਾ ਵੀਰ ਥੋੜਾ ਕੁ ਤੇਜ਼ ਸੀ ਤੇ ਤਦ ਕਰਕੇ ਉਹ ਵੀਰ ਦੀ ਡੈਥ ਹੋ ਗਈ ਆ।
ਅੱਛਾ ਜੀ। ਤੁਹਾਡੇ ਸਾਹਮਣੇ ਐਕਸੀਡੈਂਟ ਹੋਇਆ?
ਨਹੀਂ, ਮੈਂ ਥੋੜਾ ਥੋੜਾ ਪਿੱਛੇ ਸਾਂ ਜ਼ਿਆਦਾ।
ਅੱਛਾ ਜੀ।
ਹਾਂਜੀ, ਫਿਰ ਐਕਸੀਡੈਂਟ।
ਮੌਤ ਹੋ ਗਈ ਸੀ ਜਦੋਂ ਤੁਸੀਂ ਦੇਖਿਆ?
ਹਾਂਜੀ ਵੀਰ ਜੀ, ਉਦੋਂ ਤਾਂ ਮੌਤ ਹੋ ਗਈ ਸੀ। ਉਦੋਂ ਕਾਫੀ ਜਾਣੇ ਇਕੱਠੇ ਹੋਏ ਤੇ ਫਿਰ ਵੀ ਮੈਂ ਉਹਨਾਂ ਵੀਰਾਂ ਦੇ ਜਦੋਂ ਦੇਖਿਆ ਤੇ ਫਿਰ ਉਹ
ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਨਹੀਂ ਨਹੀਂ ਭਾਜੀ, ਪੁਲਿਸ ਤੇ ਉਹ ਭਾਜੀ ਅੱਧੇ ਘੰਟੇ ਬਾਅਦ ਪੁਲਿਸ ਆਈ, ਕਿਉਂਕਿ ਭਗਵੰਤ ਮਾਨ ਨੂੰ ਵੀ ਮੈਂ ਜਿੱਥੋਂ ਤਾਈਂ ਵੀ ਮੇਰੀ ਵੀਡੀਓ ਜਾਂਦੀ, ਮੈਂ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਵਾਅਦੇ ਵੱਡੇ ਵੱਡੇ ਕਰ ਲੈਨੇ ਆ ਤੇ ਪਰ ਵਾਅਦਿਆਂ ਤੇ ਜ਼ਰੂਰ ਕਿਉਂਕਿ ਚੱਲਿਆ ਕਰੀਏ, ਮੰਨ ਲਓ ਖਰੇ ਹੋਈਏ ਉਹ ਵਾਅਦਿਆਂ ਤੇ, ਕਿਉਂਕਿ ਝੂਠੇ ਦਲਾਸੇ ਜਿਹੜੇ ਦੇਣੇ ਤੇ ਝੂਠੇ ਦਲਾਸੇ ਦੇ ਕੇ ਵੋਟਾਂ ਲੈਣੀਆਂ, ਮੈਨੂੰ ਉਹ ਚੰਗਾ ਨਹੀਂ ਕੰਮ ਲੱਗਦਾ। ਕਿਉਂਕਿ ਤੁਹਾਡਾ ਫਰਜ਼ ਉਤਨਾ ਭਗਵੰਤ ਮਾਨ ਕਹਿੰਦਾ ਵੀ ਮੈਂ ਆਲੇ ਦੁਆਲੇ ਗੱਡੀਆਂ ਘੁਮਾਉਣਾ, ਅੱਜ ਕਿੱਥੇ ਗਈਆਂ ਉਹਦੀਆਂ ਗੱਡੀਆਂ? ਮੰਨ ਲਓ ਅੱਜ ਕਿੱਥੇ ਸੀ? ਅੱਧੇ ਘੰਟੇ ਬਾਅਦਾਂ ਗੱ- ਪ੍ਰਸ਼ਾਸਨ ਆਇਆ ਵਾ। ਪ੍ਰਸ਼ਾਸਨ ਨੇ ਵੀ ਕੀ ਕੀਤਾ? ਇੱਥੇ ਵੀਰ ਨੌ- ਨੌਜਵਾਨ ਆ, ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ। ਤੇ ਮੈਂ ਸਰਕਾਰਾਂ ਨੂੰ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਵੀ ਜ਼ਰੂਰ ਜੇ ਵੋਟਾਂ ਵੀ ਲੈਣੀਆਂ ਹੁੰਦੀਆਂ ਨਾ, ਥੋੜਾ ਕਿ ਖਰੇ ਉਤਰਿਆ ਕਰੋ, ਕਿਉਂਕਿ ਝੂਠੇ ਸੰਗਤ ਨੂੰ ਦਲਾਸੇ ਨਹੀਂ ਦੇਈਦੇ ਹੁੰਦੇ। ਕਿੱਡਾ ਵੱਡਾ ਹਾਦਸਾ ਹੋਇਆ ਤੇ ਪ੍ਰਸ਼ਾਸਨ ਹੁਣ ਪਹੁੰਚਿਆ।
ਕੀ ਲੱਗਦਾ ਕਿ ਐਕਸੀਡੈਂਟ ਤੇਜ਼ ਗਤੀ ਦਾ ਕਾਰਨ?
ਨਹੀਂ ਨਹੀਂ ਬਾਈ ਜੀ, ਰੋਡ ਜ਼ਿਆਦਾ ਵਗਣ ਦੇ ਨਾਲ ਆ।
ਹਾਂਜੀ, ਇੱਕ ਇੱਕ ਮੈਂ ਬੇਨਤੀ ਕਰਦਾ ਵਾਂ ਵੀ ਇਹ ਰੋਡ ਵੱਡਾ ਹੋਣਾ ਚਾਹੀਦਾ, ਕਿਉਂਕਿ ਕਿੰਨਾ ਅਹ ਮੰਨ ਲਓ ਕਿੰਨੀਆਂ ਗੱਡੀਆਂ ਨਿਕਲਦੀਆਂ, ਕਿੰਨੀਆਂ ਜਾਂਦੀਆਂ।
ਟਰੱਕ ਵੀ ਰੇਤਾ ਬਜਰੀ ਦੇ ਜਾਂਦੇ।
ਮੰਨ ਲਓ ਛੋਟਾ ਜਿਹਾ ਰੋਡ ਆ ਤੇ ਭਗਵੰਤ ਮਾਨ ਨੂੰ ਚਾਰ ਸੌ ਚਾਰ ਸੌ ਗੱਡੀ ਦਾ ਤੇ ਪਤਾ, ਤੇ ਕੀ ਗੱਲ ਇੱਥੇ ਨਹੀਂ ਪਤਾ? ਹੁਣ ਉਹ ਨੌਜਵਾਨ ਦੀ ਮੌਤ ਹੋ ਗਈ ਆ, ਉਹ ਵੀ ਤਾਂ ਕਿਸੇ ਦਾ ਬੇਟਾ ਸੀ ਨਾ। ਆਪਣੇ ਆਪ ਨੂੰ ਤੇ ਉਹ ਬੜਾ ਕਹਿਣ ਡਿਆ ਮੈਂ ਸੀਐਮ, ਮੈਂ ਜੋ ਵੀ ਲਾ ਲਓ।
ਲੋਕਾਂ ਨੂੰ ਵੀ ਕਹਿਣਾ ਚਾਹੋਗੇ ਵੀ ਗੱਡੀਆਂ ਤੇਜ਼ ਨਹੀਂ ਚਲਾਉਣੀ ਚਾਹੀਦੀਆਂ ਨੇ, ਕਿਉਂਕਿ ਅੱਜ ਜਿਹੜੇ ਦੇਖਿਆ ਗਿਆ ਗੱਡੀ ਤੇਜ਼ ਕਾਰਨ ਦੱਸਿਆ ਗਿਆ।
ਮੈਂ ਤਾਂ ਲੋਕਾਂ ਨੂੰ ਮੈਂ ਨਾ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਮੇਰੇ ਭਰਾ ਵਾ, ਐਡੀ ਜ਼ੋਰ ਨਾਲ ਨਾਲ ਨਾ ਆਇਆ ਕਰੋ, ਕਿਉਂਕਿ ਦਸ ਮਿੰਟ ਘਰੋਂ ਪਹਿਲਾਂ ਅਹ, ਚੱਲ ਪਿਆ ਕਰੀਏ ਤੇ ਵਧੀਆ। ਹੁਣ ਚਲੋ ਅਹ, ਚਾਹੇ ਟਰੱਕ ਵਾਲੇ ਦੀ ਅਹ, ਚਾਹੇ ਟਰੱਕ ਵਾਲੇ ਦੀ ਗਲਤੀ ਲਾ ਲਓ, ਚਾਹੇ ਉਹ ਵੀਰ ਦੀ ਲਾ ਲਓ, ਹੁਣ ਹਾਦਸਾ ਤੇ ਹੋ ਗਿਆ ਨਾ,
ਗੱਡੀ ਤੇਜ਼ ਕਰਨ ਦਾ ਨਹੀਂ, ਇਹ ਆ ਵੀ ਰੋਡ ਚੌੜਾ ਕਰੋ ਜਾਨ ਚਲੇ ਜਾਨ
ਠੀਕ ਹੈ।
ਜਾਨ ਚਲ ਗਈ।
ਚਲੇ।
ਮੌਕੇ ਤੇ ਆਏ ਆ, ਅਜੇ ਕਾਰਵਾਈ ਚੱਲ ਰਹੀ ਹੈ।
ਹਾਂਜੀ।
ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਹੈ।
ਕੀ ਲੱਗਦਾ ਕਿ ਤੇਜ਼ ਗਤੀ ਦਾ ਕਾਰਨ ਬਣਿਆ ਐਕਸੀਡੈਂਟ?
ਤੇਜ਼ ਤਾਂ ਲੱਗਦਾ ਜੀ।
ਹਾਂਜੀ।
ਸਰ, ਕੀ ਹਾਲਾਤ ਕੀ ਨੇ ਅ, ਕਾਰ ਡਰਾਈਵਰ ਦੇ ਤੇ ਟਰੱਕ ਡਰਾਈਵਰ ਦੇ?
ਹਾਂਜੀ। ਕਾਰ ਡਰਾਈਵਰ ਤੇ ਤੇ ਧੌਣ ਹੀ ਨਾਲੋਂ ਅਲੱਗ ਹੋ ਗਈ ਤੁਹਾਡੇ ਨਾਲੋਂ, ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ ਸੌ ਪਰਸੈਂਟ।
ਜੀ।
ਪਰਿਵਾਰਕ ਮੈਂਬਰ ਪਹੁੰਚੇ?
ਤੇ ਨਹੀਂ, ਅਜੇ ਨਹੀਂ ਆ ਰਹੇ ਆ।
ਤੇ ਕਾ- ਅ, ਟਰੱਕ ਡਰਾਈਵਰ ਦੇ?
ਟਰੱਕ ਡਰਾਈਵਰ ਤਾਂ, ਟਰੱਕ ਦਾ ਵੀ ਕਾਫੀ ਨੁਕਸਾਨ ਆ, ਅਗਲੇ ਪਹੀਏ ਦੋਨੇ ਲੱਥ ਗਏ ਆ ਤੇ ਟਰੱਕ ਡਰਾਈਵਰ ਭੱਜ ਗਿਆ ਮੌਕੇ ਤੋਂ।
ਜੀ। ਹਿਰਾਸਤ 'ਚ ਹੈ ਟਰੱਕ ਡਰਾਈਵਰ ਜਾਂ ਕਿੱਦਾਂ?
ਨਹੀਂ, ਮੌਕੇ ਤੇ ਭੱਜ ਗਿਆ ਛੱਡ ਕੇ।
ਤੇ ਕੋਈ ਪਹਿਚਾਣ ਹੋਈ ਹੈ ਜੀ ਕਾਰ ਡਰਾਈਵਰ ਦੀ?
ਤੇ ਕਾਰ ਵਾਲੇ ਦੀ ਪਹਿਚਾਣ ਹੋ ਗਈ ਹੈ।
ਕੀ ਨਾਮ ਹੈ ਉਹਨਾਂ ਦਾ ਜੀ, ਕਿੱਥੋਂ ਦੇ ਰਹਿਣ ਵਾਲੇ ਆ?
ਤੇ
ਨਹੀਂ ਆਈਡੀ ਨਹੀਂ।
ਹੈਗਾ ਜੀ ਸਾਹਿਬਪ੍ਰੀਤ ਸਿੰਘ, ਬਾਪ ਦਾ ਨਾਮ ਹੈਗਾ ਜੀ ਰਵਿੰਦਰ ਸਿੰਘ, ਤੇ ਵਾਸੀ ਸੁਲਤਾਨਵਿੰਡ ਰੋਡ, ਅਜੀਤ ਨਗਰ,
ਇੱਕ ਮਿੰਟ, ਇੱਕ ਮਿੰਟ,
ਦੁਬਾਰਾ ਬੋਲਿਓ।
ਹਾਊਸ ਨੰਬਰ ਚੁਰੰਜਾ।
ਸਰ, ਕਾਰ ਵਾਲੇ ਦੀ ਪਛਾਣ ਕੀ ਹੈ ਜੀ?
ਦੁਬਾਰਾ ਬੋਲੋ।
ਦੱਸੋ।
ਹੈਗਾ ਜੀ ਸਾਹਿਬਪ੍ਰੀਤ ਸਿੰਘ ਸਨ of Ravinder Singh, ਵਾਸੀ ਮਕਾਨ ਨੰਬਰ ਚੁਰੰਜਾ, ਅ, ਅਜੀਤ ਨਗਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ।
ਤੇ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਮੁੱਢਲੀ?
ਤੇ ਕਾਰਵਾਈ ਅੱਜ ਤਾਂ ਮੌਕੇ ਤੇ ਪਹੁੰਚੀ ਆ ਜੀ, ਫੋਟੋਗ੍ਰਾਫੀ ਕਰ ਲਈ ਹੈ, ਗੱਡੀਆਂ ਪਾਸੇ ਕਰਾ ਰਹੇ ਆ।
ਜੀ। ਜੀ।
ਬੋਡੀ ਕਾਰ ਦੇ ਵਿੱਚ ਫਸੀ ਪਈ ਪੂਰੀ, ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਆ।
ਸਰ, ਜਿਹੜਾ ਹਾਦਸਾ ਹੋਇਆ ਕਿਸ ਜਗ੍ਹਾ ਤੇ ਹੋਇਆ, ਇਸ ਜਗ੍ਹਾ ਦਾ ਦੱਸ ਦਿਓ।
ਇਹ ਜਗ੍ਹਾ ਹੈਗੀ ਆ ਜੀ ਬਾਬਾ ਨੋਹ ਸਿੰਘ ਦੀ ਸਮਾਧ ਤੋਂ ਥੋੜਾ ਅੱਗੇ ਆ, ਅ, ਗਰਵਾਲੀ ਪਿੰਡ ਦਾ ਰਕਬਾ ਹੈਗਾ ਜੀ।
ਠੀਕ ਹੈ, ਠੀਕ।
ਹਾਂਜੀ।